ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਭਾਵੇਂ ਸੋਚ ਲਓ ਕਿ ਮਰ ਜਾਣਾ ਹੈ, ਪਰ ਸਵੇਰੇ ਉੱਠ ਕੇ ਜੇਕਰ ਤੁਸੀਂ ਇਹ ਚਾਰ ਕੰਮ ਕਰਦੇ ਹੋ ਤਾਂ ਭੁੱਲ ਕੇ ਵੀ ਨਾ ਕਰੋ। ਕਿਹਾ ਜਾਂਦਾ ਹੈ ਇਹਨਾਂ ਚਾਰ ਕੰਮਾਂ ਨੂੰ ਕਰਨ ਦੇ ਨਾਲ ਘਰ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਦਿਓ ਜੀ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕਿਹਾ ਜਾਂਦਾ ਹੈ ਜੇਕਰ ਦਿਨ ਦੀ ਸ਼ੁਰੂਆਤ ਚੰਗੀ ਹੋਵੇ ਤਾਂ ਸਾਰੇ ਕੰਮ ਸਫਲ ਹੋ ਜਾਂਦੇ ਹਨ, ਪਰ ਸਵੇਰੇ ਜਾਣੇ ਅਣਜਾਣੇ ਵਿੱਚ ਕਈ ਵਾਰ ਲੋਕ ਕੁਝ ਐਸੀਆਂ ਗਲਤੀਆਂ ਕਰ ਬੈਠਦੇ ਹਨ ਜੋ ਉਹਨਾਂ ਦੇ ਕੰਮ ਅਤੇ ਸਿਹਤ ਨੂੰ ਪ੍ਰਭਾਵਿਤ ਕਰ ਦਿੰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਕੁਝ ਅਜਿਹੇ ਕੰਮਾਂ ਦਾ ਜ਼ਿਕਰ ਕੀਤਾ ਗਿਆ ਹੈ ਜੋ ਕਿ ਸਵੇਰੇ ਉੱਠਣ ਤੋਂ ਬਾਅਦ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਤਾਂ ਆਓ ਜੀ ਇਹਨਾਂ ਕੰਮਾਂ ਦੇ ਬਾਰੇ ਵਿਸਥਾਰ ਦੇ ਨਾਲ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਪਰ ਇਸ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਕਿਉਂਕਿ ਇਹ ਜਾਣਕਾਰੀ ਤੁਹਾਡੇ ਲਈ ਕੀਮਤੀ ਸਾਂਝੀ ਹੋ ਜਾਵੇਗੀ ਜੋ ਹੋਰ ਲੋਕ ਵੀ ਲਾਭ ਉਠਾ ਸਕਦੇ ਹਨ, ਤੇ ਇਸ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਦੋਸਤੋ, ਕਦੇ ਨਾ ਭੁੱਲੋ ਇਹ ਗੱਲ ਕਿ ਸਾਡਾ ਕੰਮ ਸਲਾਹ ਦੇਣਾ ਹੈ, ਅਸੀਂ ਸਿਰਫ ਸਲਾਹ ਹੀ ਦੇ ਸਕਦੇ ਹਾਂ। ਹੁਣ ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਤੁਹਾਡੀ ਮਰਜ਼ੀ ਹੈ, ਪਰ ਅਸੀਂ ਇੱਕ ਗੱਲ ਜ਼ਰੂਰ ਕਹਾਂਗੇ, ਜੇ ਤੁਸੀਂ ਮੰਨੋਗੇ ਤਾਂ ਫਾਇਦਾ ਸਿਰਫ ਤੁਹਾਡਾ ਹੀ ਹੋਵੇਗਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇੱਕ ਵਾਰ ਮਾਤਾ ਲਕਸ਼ਮੀ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ ਪੁੱਛਦੇ ਹਨ ਕਿ ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਦੱਸੋ ਕਿ ਇੱਕ ਵਿਅਕਤੀ ਆਪਣੀ ਸਾਰੀ ਉਮਰ ਦੇ ਵਿੱਚ ਗਰੀਬ ਕਿਉਂ ਰਹਿੰਦਾ ਹੈ ਅਤੇ ਕੋਈ ਵਿਅਕਤੀ ਗਰੀਬੀ ਤੋਂ ਬਾਹਰ ਆ ਜਾਂਦਾ ਹੈ ਤੇ ਬਹੁਤ ਜਲਦੀ ਅਮੀਰ ਵੀ ਹੋ ਜਾਂਦਾ ਹੈ, ਇਸ ਪਿੱਛੇ ਅਸਲ ਵਿੱਚ ਕੀ ਰਾਜ਼ ਹਨ? ਤਾਂ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਕਹਿੰਦੇ ਹਨ ਕਿ ਹੇ ਦੇਵੀ, ਤੁਹਾਡਾ ਇਹ ਸਵਾਲ ਸਾਰੀ ਦੁਨੀਆ ਲਈ ਲਾਭਦਾਇਕ ਹੈ, ਕਿਉਂਕਿ ਅੱਜ ਮੈਂ ਤੁਹਾਨੂੰ ਉਹ ਚਾਰ ਕਾਰਨ ਦੱਸਾਂਗਾ ਕਿ ਇੱਕ ਵਿਅਕਤੀ ਆਪਣੀ ਸਾਰੀ ਉਮਰ ਗਰੀਬ ਕਿਉਂ ਰਹਿੰਦਾ ਹੈ। ਜੇਕਰ ਕੋਈ ਵਿਅਕਤੀ ਇਹਨਾਂ ਚਾਰ ਆਦਤਾਂ ਨੂੰ ਸੁਧਾਰਦਾ ਹੈ ਤਾਂ ਉਸ ਨੂੰ ਜੀਵਨ ਵਿੱਚ ਅਮੀਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਹੇ ਦੇਵੀ, ਇਸ ਨੂੰ ਵਿਸਥਾਰ ਨਾਲ ਸਮਝਣ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗਾ, ਪਰ ਹਾਂ, ਇਸ ਕਹਾਣੀ ਨੂੰ ਵਿਚਕਾਰੋਂ ਛੱਡਣ ਦੀ ਗਲਤੀ ਬਿਲਕੁਲ ਨਾ ਕਰਨਾ, ਕਿਉਂਕਿ ਅੱਧਾ ਪੱਕਾ ਗਿਆਨ ਹਮੇਸ਼ਾ ਜ਼ਹਿਰ ਵਰਗਾ ਲੱਗਦਾ ਹੈ। ਫਿਰ ਮਾਤਾ ਲਕਸ਼ਮੀ ਆਖਦੇ ਹਨ, ਹੇ ਪ੍ਰਭੂ, ਤੁਸੀਂ ਇਸ ਕਹਾਣੀ ਨੂੰ ਬਿਨਾਂ ਕਿਸੇ ਚਿੰਤਾ ਦੇ ਸੁਣਾਈ ਜਾਓ, ਮੈਂ ਇਸ ਨੂੰ ਪੂਰੇ ਧਿਆਨ ਨਾਲ ਸੁਣਾਂਗੀ ਤੇ ਤੁਸੀਂ ਵੀ ਕਹਾਣੀ ਨੂੰ ਪੂਰੇ ਧਿਆਨ ਨਾਲ ਅੰਤ ਤੱਕ ਸੁਣਾਇਓ। ਫਿਰ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਕਹਾਣੀ ਨੂੰ ਸ਼ੁਰੂ ਕਰਦੇ ਹਨ ਤੇ ਆਖਦੇ ਹਨ, ਹੇ ਦੇਵੀ, ਇਹ ਪ੍ਰਾਚੀਨ ਸਮੇਂ ਦੀ ਗੱਲ ਹੈ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸਾਧੂ ਮਹਾਰਾਜ ਦਾ ਆਸ਼ਰਮ ਸੀ। ਸਾਧੂ ਮਹਾਰਾਜ ਸਮਾਜ ਅਤੇ ਜੀਵਨ ਦੇ ਰਹੱਸਾਂ ਨੂੰ ਸੁਲਝਾਉਣ ਦੀ ਆਪਣੀ ਯੋਗਤਾ ਲਈ ਜਾਣੇ ਜਾਂਦੇ ਸਨ।
ਦੂਰ ਦੁਰਾਡੇ ਤੋਂ ਲੋਕ ਆਪਣੀਆਂ ਸਮੱਸਿਆਵਾਂ ਦਾ ਹੱਲ ਪੁੱਛਣ ਲਈ ਉਹਨਾਂ ਕੋਲ ਆਉਂਦੇ ਤੇ ਇੱਕ ਗਰੀਬ ਕਿਸਾਨ ਰਾਮੂ ਆਪਣੀ ਪਤਨੀ ਸੀਤਾ ਤੇ ਦੋ ਬੱਚਿਆਂ ਨਾਲ ਪਿੰਡ ਵਿੱਚ ਰਹਿੰਦਾ ਸੀ। ਰਾਮੂ ਦਾ ਜੀਵਨ ਮੁਸ਼ਕਲਾਂ ਦਾ ਭਰਿਆ ਸੀ। ਉਸ ਕੋਲ ਖੇਤੀ ਕਰਨ ਲਈ ਬਹੁਤ ਘੱਟ ਜ਼ਮੀਨ, ਜੋ ਪੱਥਰਾਂ ਤੇ ਕੰਡਿਆਲੀ ਝਾੜੀਆਂ ਨਾਲ ਭਰੀ ਸੀ। ਰਾਮੂ ਲਈ ਉਸ ਜ਼ਮੀਨ ਤੇ ਖੇਤੀ ਕਰਨਾ ਆਸਾਨ ਨਹੀਂ ਸੀ, ਪਰ ਉਹ ਆਪਣੀ ਪੂਰੀ ਕੋਸ਼ਿਸ਼ ਕਰਦਾ ਸੀ। ਰਾਮੂ ਸਵੇਰੇ ਦੇਰ ਨਾਲ ਉੱਠਦਾ ਤੇ ਬਿਨਾਂ ਕਿਸੇ ਯੋਜਨਾ ਦੇ ਆਪਣਾ ਦਿਨ ਸ਼ੁਰੂ ਕਰਦਾ। ਉਹ ਅਕਸਰ ਆਲਸ ਕਾਰਨ ਆਪਣਾ ਕੰਮ ਮੁਲਤਵੀ ਕਰ ਦਿੰਦਾ ਸੀ। ਉਸ ਦੀਆਂ ਫਸਲਾਂ ਸਮੇਂ ਸਿਰ ਨਹੀਂ ਸਨ ਬੀਜੀਆਂ ਜਾਂਦੀਆਂ, ਉਹਨਾਂ ਦੀ ਸਹੀ ਦੇਖਭਾਲ ਨਹੀਂ ਸੀ ਕੀਤੀ ਜਾਂਦੀ, ਜਿਸ ਕਾਰਨ ਉਹਨਾਂ ਨੂੰ ਅਕਸਰ ਨੁਕਸਾਨ ਹੁੰਦਾ ਸੀ। ਇਸ ਕਾਰਨ ਪਰਿਵਾਰ ਲਈ ਕਾਫੀ ਅਨਾਜ ਤੇ ਆਮਦਨ ਦਾ ਪ੍ਰਬੰਧ ਕਰਨਾ ਮੁਸ਼ਕਿਲ ਹੋ ਜਾਂਦਾ। ਰਾਮੂ ਦੀ ਪਤਨੀ ਸੀਤਾ ਇੱਕ ਮਿਹਨਤੀ ਤੇ ਧੀਰਜਵਾਨ ਔਰਤ ਸੀ। ਜਲਦੀ ਉੱਠਦੀ, ਘਰ ਦੇ ਸਾਰੇ ਕੰਮ ਨਿਬੇੜਦੀ, ਜਿਵੇਂ ਕਿ ਪਾਣੀ ਭਰਨਾ, ਬੱਚੇ ਨੂੰ ਤਿਆਰ ਕਰਨਾ, ਖਾਣਾ ਬਣਾਉਣਾ। ਸੀਤਾ ਚਾਹੁੰਦੀ ਸੀ ਕਿ ਰਾਮੂ ਉਸ ਦੀ ਜ਼ਿੰਦਗੀ ਵਿੱਚ ਬਦਲਾਵ ਲਿਆਵੇ, ਪਰ ਉਹ ਆਪਣੀਆਂ ਆਦਤਾਂ ਬਦਲਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਉਹਨਾਂ ਦਾ ਘਰ ਮਿੱਟੀ ਤੇ ਤੂੜੀ ਦਾ ਬਣਿਆ ਹੋਇਆ ਸੀ, ਜੋ ਹਰ ਬਰਸਾਤ ਦੇ ਮੌਸਮ ਦੇ ਵਿੱਚ ਚੋਂਦਾ ਸੀ। ਬਰਸਾਤ ਦੇ ਦਿਨਾਂ ਵਿੱਚ ਸੀਤਾ ਆਪਣੇ ਬੱਚਿਆਂ ਨੂੰ ਘਰ ਦੇ ਸੁੱਕੇ ਕੋਨੇ ਵਿੱਚ ਬੈਠਣਾ ਪੈਂਦਾ ਸੀ। ਰਾਮੂ ਦੀ ਧੀ ਸਕੂਲ ਜਾਣ ਦੀ ਉਮਰ ਦੀ ਸੀ, ਪਰ ਘਰ ਵਿੱਚ ਇੰਨੇ ਪੈਸੇ ਨਹੀਂ ਸਨ ਕਿ ਉਸ ਨੂੰ ਸਕੂਲ ਭੇਜ ਸਕਣ। ਉਹਨਾਂ ਦਾ ਪੁੱਤਰ ਛੋਟਾ ਸੀ ਤੇ ਅਕਸਰ ਬਿਮਾਰ ਰਹਿੰਦਾ ਸੀ। ਰਾਮੂ ਦੀ ਹਾਲਤ ਵੇਖ ਕੇ ਪਿੰਡ ਦੇ ਲੋਕ ਵੀ ਉਸ ਨੂੰ ਨਿਰਾਸ਼ ਕਰਦੇ ਸਨ, ਉਤਸ਼ਾਹਿਤ ਨਹੀਂ ਕਰਦੇ ਸਨ। ਕੁਝ ਲੋਕ ਉਸ ਨੂੰ ਆਲਸੀ ਆਖਦੇ, ਜਦੋਂ ਕਿ ਉਸ ਦੀ ਕਿਸਮਤ ਜਿਹੜੀ ਸੀ ਉਸ ਨੂੰ ਦੋਸ਼ੀ ਠਹਿਰਾਉਂਦੀ। ਰਾਮੂ ਬਹੁਤ ਨਿਰਾਸ਼ ਤੇ ਬੇਵਸ ਆਪਣੇ ਆਪ ਨੂੰ ਮਹਿਸੂਸ ਕਰਦਾ। ਹਰ ਰਾਤ ਉਹ ਇਹ ਸੋਚ ਕੇ ਸੌਂਦਾ ਸੀ, ਉਸ ਦੀ ਜ਼ਿੰਦਗੀ ਕਦੋਂ ਬਦਲੇਗੀ, ਪਰ ਅਗਲੀ ਸਵੇਰ ਫਿਰ ਉਹੀ ਰੂਟੀਨ ਦੁਹਰਾਉਂਦਾ। ਇੱਕ ਦਿਨ ਪਿੰਡ ਵਿੱਚ ਖਬਰ ਫੈਲ ਗਈ, ਸਾਧੂ ਮਹਾਰਾਜ ਨੇ ਨੇੜਲੇ ਆਸ਼ਰਮ ਵਿੱਚ ਡੇਰਾ ਲਾਇਆ ਹੈ ਅਤੇ ਉਹ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰ ਰਿਹਾ ਹੈ। ਸੀਤਾ ਨੇ ਰਾਮੂ ਨੂੰ ਸਾਧੂ ਮਹਾਰਾਜ ਕੋਲ ਜਾਣ ਲਈ ਕਿਹਾ ਕਿ ਜੇਕਰ ਤੁਹਾਡੀ ਮਦਦ ਕਰਨਗੇ। ਪਹਿਲਾਂ ਤਾਂ ਰਾਮੂ ਟਾਲ ਮਟੋਲ ਕਰਦਾ ਰਿਹਾ, ਪਰ ਅੰਤ ਵਿੱਚ ਆਸ਼ਰਮ ਜਾਣ ਦਾ ਫੈਸਲਾ ਕੀਤਾ। ਰਾਮੂ ਸਾਧੂ ਮਹਾਰਾਜ ਕੋਲ ਪਹੁੰਚਿਆ, ਉਹਨਾਂ ਦੇ ਪੈਰੀਂ ਹੱਥ ਲਾਇਆ ਤੇ ਮੱਥਾ ਟੇਕਿਆ, ਆਪਣੀ ਗਰੀਬੀ ਤੇ ਸਮੱਸਿਆਵਾਂ ਬਾਰੇ ਦੱਸਿਆ। ਰਾਮੂ ਨੇ ਕਿਹਾ, ਮਹਾਰਾਜ, ਮੈਂ ਬੜਾ ਗਰੀਬ ਹਾਂ। ਮੈਂ ਦਿਨ ਰਾਤ ਸਖਤ ਮਿਹਨਤ ਕਰਦਾ ਹਾਂ, ਪਰ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਹੀਂ। ਕਿਰਪਾ ਕਰਕੇ ਮੈਨੂੰ ਮਾਰਗਦਰਸ਼ਨ ਕਰੋ। ਸਾਧੂ ਮਹਾਰਾਜ ਰਾਮੂ ਵੱਲ ਵੇਖਿਆ ਤੇ ਮੁਸਕਰਾਏ। ਉਸਨੇ ਕਿਹਾ, ਰਾਮੂ, ਗਰੀਬੀ ਸਿਰਫ ਪੈਸੇ ਦੀ ਘਾਟ ਨਹੀਂ, ਇਹ ਮਨ ਦੀ ਸਥਿਤੀ ਤੇ ਆਦਤਾਂ ਦਾ ਪ੍ਰਤੀਬਿੰਬ ਵੀ ਹੁੰਦੀ ਹੈ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਚਾਰ ਅਜਿਹੀਆਂ ਆਦਤਾਂ ਬਾਰੇ ਦੱਸ ਸਕਦਾ ਹਾਂ ਜੋ ਤੁਹਾਨੂੰ ਹਮੇਸ਼ਾ ਹੀ ਗਰੀਬ ਰੱਖਣਗੀਆਂ। ਜੇ ਤੁਸੀਂ ਉਹਨਾਂ ਨੂੰ ਸਮਝਦੇ ਹੋ ਅਤੇ ਉਹਨਾਂ ਨੂੰ ਛੱਡ ਦਿੰਦੇ ਹੋ ਤਾਂ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ।
ਫਿਰ ਰਾਮੂ ਕਹਿੰਦਾ, ਮਹਾਰਾਜ, ਕਿਰਪਾ ਕਰਕੇ ਮੈਨੂੰ ਇਹਨਾਂ ਚਾਰ ਆਦਤਾਂ ਬਾਰੇ ਦੱਸੋ। ਫਿਰ ਸਾਧੂ ਮਹਾਰਾਜ ਕਹਿੰਦੇ, ਠੀਕ ਹੈ, ਤਾਂ ਸੁਣੋ ਰਾਮੂ, ਜਦੋਂ ਕੋਈ ਵਿਅਕਤੀ ਸਵੇਰੇ ਸਵੇਰ ਉੱਠਦਾ ਹੈ ਤੇ ਆਲਸੀ ਹੁੰਦਾ ਹੈ ਤੇ ਆਪਣਾ ਦਿਨ ਸਹੀ ਢੰਗ ਨਾਲ ਨਹੀਂ ਸ਼ੁਰੂ ਕਰਦਾ, ਤਾਂ ਉਸ ਦੀ ਜ਼ਿੰਦਗੀ ਹਮੇਸ਼ਾ ਖਰਾਬ ਰਹਿੰਦੀ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਬਹੁਤਾ ਸਮਾਂ ਪਹਿਲਾਂ ਇੱਕ ਰਾਜਾ ਆਪਣੇ ਰਾਜ ਦੇ ਕਿਸਾਨਾਂ ਨੂੰ ਆਲਸ ਦੇ ਨੁਕਸਾਨਾਂ ਬਾਰੇ ਸਿਖਾਉਣਾ ਚਾਹੁੰਦਾ ਸੀ। ਇੱਕ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਉਸਨੇ ਮਹਿਲ ਦੇ ਮੁੱਖ ਦਰਵਾਜ਼ੇ ਦੇ ਬਾਹਰ ਸੋਨੇ ਦੇ ਸਿੱਕੇ ਤੇ ਰਤਨ ਖਿੰਡਾਂ ਟੰਗ ਦਿੱਤੇ ਤੇ ਐਲਾਨ ਕੀਤਾ ਕਿ ਜੋ ਵੀ ਪਹਿਲਾਂ ਆਵੇਗਾ, ਇਸ ਖਜ਼ਾਨੇ ਨੂੰ ਲੈ ਸਕਦਾ ਹੈ। ਪਰ ਜ਼ਿਆਦਾਤਰ ਕਿਸਾਨ ਆਲਸ ਦੇ ਕਾਰਨ ਉੱਥੇ ਲੇਟ ਪਹੁੰਚੇ ਤਾਂ ਖਜ਼ਾਨਾ ਪਹਿਲਾਂ ਹੀ ਖੋਹ ਲਿਆ ਗਿਆ ਸੀ। ਇੱਕ ਬੁੱਢਾ ਕਿਸਾਨ ਜੋ ਹਮੇਸ਼ਾ ਸਵੇਰੇ ਜਲਦੀ ਉੱਠਦਾ ਸੀ, ਪਹਿਲਾਂ ਪਹੁੰਚਿਆ ਤੇ ਰਾਜੇ ਦਾ ਇਨਾਮ ਪ੍ਰਾਪਤ ਕਰ ਲਿਆ। ਰਾਜੇ ਨੇ ਸਾਰੇ ਕਿਸਾਨਾਂ ਨੂੰ ਕਿਹਾ, ਜੋ ਆਲਸੀ ਹੁੰਦਾ ਹੈ, ਜ਼ਿੰਦਗੀ ਦੇ ਮਹੱਤਵਪੂਰਨ ਮੌਕੇ ਗਵਾ ਦਿੰਦਾ ਹੈ। ਸਮੇਂ ਸਿਰ ਉੱਠਣਾ, ਕੰਮ ਨੂੰ ਸ਼ੁਰੂ ਕਰਨਾ ਸਫਲਤਾ ਦੀ ਕੁੰਜੀ ਹੈ। ਰਾਮੂ ਨੇ ਆਪਣਾ ਸਿਰ ਝੁਕਾਇਆ ਤੇ ਸਵੀਕਾਰ ਕੀਤਾ ਕਿ ਉਹ ਸਵੇਰੇ ਦੇਰ ਨਾਲ ਉੱਠਦਾ ਹੈ ਤੇ ਦਿਨ ਭਰ ਆਲਸੀ ਰਹਿੰਦਾ ਹੈ। ਸਾਧੂ ਮਹਾਰਾਜ ਨੇ ਉਸ ਨੂੰ ਸਵੇਰੇ ਜਲਦੀ ਉੱਠਣ ਤੇ ਊਰਜਾ ਅਤੇ ਉਤਸ਼ਾਹ ਨਾਲ ਦਿਨ ਦੀ ਸ਼ੁਰੂਆਤ ਕਰਨ ਲਈ ਕਿਹਾ। ਫਿਰ ਸਾਧੂ ਮਹਾਰਾਜ ਨੇ ਕਿਹਾ, ਦੂਜੀ ਆਦਤ ਨਕਾਰਾਤਮਕ ਸੋਚ। ਜੇਕਰ ਕੋਈ ਵਿਅਕਤੀ ਸਵੇਰੇ ਉੱਠਦੇ ਹੀ ਆਪਣੇ ਮਨ ਵਿੱਚ ਚਿੰਤਾ, ਡਰ ਅਤੇ ਅਸੰਤੁਸ਼ਟੀ ਵਿਚਾਰ ਲੈ ਆਉਂਦਾ ਹੈ, ਉਸ ਦੀ ਪੂਰੀ ਊਰਜਾ ਉੱਥੇ ਹੀ ਖਤਮ ਹੋ ਜਾਂਦੀ ਹੈ। ਉਸਨੇ ਕਿਹਾ, ਇੱਕ ਵਾਰ ਇੱਕ ਵਪਾਰੀ ਨੇ ਸਾਧੂ ਮਹਾਰਾਜ ਨੂੰ ਆਪਣੀ ਸਮੱਸਿਆ ਦੱਸੀ। ਉਸਨੇ ਕਿਹਾ, ਮੇਰਾ ਕਾਰੋਬਾਰ ਜਿਹੜਾ ਹੈ ਹਰ ਰੋਜ਼ ਘਟ ਰਿਹਾ ਹੈ, ਮੈਨੂੰ ਸਮਝ ਨਹੀਂ ਆ ਰਿਹਾ ਅਜਿਹਾ ਕਿਉਂ ਹੋ ਰਿਹਾ। ਸਾਧੂ ਮਹਾਰਾਜ ਨੇ ਉਸ ਨੂੰ ਕਿਹਾ, ਉਹ ਹਰ ਰੋਜ਼ ਸਵੇਰੇ ਆਪਣੇ ਵਿਚਾਰਾਂ ਦਾ ਧਿਆਨ ਰੱਖੇ। ਉਸਨੇ ਇੱਕ ਦਿਨ ਵਪਾਰੀ ਨੂੰ ਬੁਲਾਇਆ ਤੇ ਕਿਹਾ, ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਤੁਸੀਂ ਕੀ ਵਿਚਾਰ ਹੈ? ਵਪਾਰੀ ਨੇ ਕਿਹਾ, ਮੈਨੂੰ ਲੱਗਦਾ ਅੱਜ ਵੀ ਨੁਕਸਾਨ ਹੋਵੇਗਾ। ਸਾਧੂ ਮਹਾਰਾਜ ਨੇ ਉਸ ਨੂੰ ਸਮਝਾਇਆ ਕਿ ਤੁਹਾਡੇ ਨਕਾਰਾਤਮਕ ਵਿਚਾਰ ਤੁਹਾਡੇ ਕੰਮ ਨੂੰ ਪ੍ਰਭਾਵਿਤ ਕਰ ਰਹੇ ਹਨ। ਹਰ ਸਵੇਰੇ ਸੋਚੋ ਕਿ ਅੱਜ ਦਾ ਦਿਨ ਚੰਗਾ ਹੋਵੇਗਾ ਤੇ ਆਪਣਾ ਪੂਰਾ ਦਿਨ ਆਪਣੇ ਕੰਮ ਵਿੱਚ ਲਗਾਓ। ਵਪਾਰੀ ਨੇ ਆਪਣੀ ਸੋਚ ਬਦਲ ਲਈ ਤੇ ਹੌਲੀ-ਹੌਲੀ ਉਸ ਦਾ ਕਾਰੋਬਾਰ ਵਧਣ ਫੁੱਲਣ ਲੱਗਾ। ਰਾਮੂ ਨੇ ਇਹ ਸੁਣਿਆ ਤੇ ਕਿਹਾ, ਮਹਾਰਾਜ, ਇਹ ਸੱਚ ਹੈ ਕਿ ਜਿਵੇਂ ਮੈਂ ਸਵੇਰੇ ਉੱਠਦਾ ਹਾਂ, ਮੈਂ ਆਪਣੀਆਂ ਸਮੱਸਿਆਵਾਂ ਬਾਰੇ ਹੀ ਸੋਚਦਾ ਰਹਿੰਦਾ ਹਾਂ, ਪਰ ਮੈਂ ਇਸ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗਾ। ਸਾਧੂ ਮਹਾਰਾਜ ਨੇ ਅੱਗੇ ਕਿਹਾ ਕਿ ਤੀਜੀ ਆਦਤ ਅਨੁਸ਼ਾਸਨਹੀਣਤਾ ਹੈ। ਜੇਕਰ ਕੋਈ ਵਿਅਕਤੀ ਆਪਣੇ ਸਮੇਂ ਅਤੇ ਕੰਮ ਵਿੱਚ ਅਨੁਸ਼ਾਸਨ ਨਹੀਂ ਰੱਖਦਾ, ਤਾਂ ਉਸ ਨੂੰ ਕਦੇ ਵੀ ਆਪਣੀ ਮਿਹਨਤ ਦਾ ਫਲ ਨਹੀਂ ਮਿਲ ਸਕਦਾ। ਫਿਰ ਸਾਧੂ ਮਹਾਰਾਜ ਨੇ ਇੱਕ ਹੋਰ ਕਹਾਣੀ ਸੁਣਾਈ ਕਿ ਇੱਕ ਨੌਜਵਾਨ ਚੇਲੇ ਨੇ ਆਪਣੇ ਗੁਰੂ ਜੀ ਨੂੰ ਪੁੱਛਿਆ, ਮੈਂ ਆਪਣੇ ਜੀਵਨ ਵਿੱਚ ਕਿਵੇਂ ਸਫਲ ਹੋ ਸਕਦਾ ਹਾਂ? ਗੁਰੂ ਜੀ ਨੇ ਜਵਾਬ ਦਿੱਤਾ, ਹਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ, ਧਿਆਨ ਕਰੋ ਤੇ ਆਪਣੇ ਦਿਨ ਦੀ ਯੋਜਨਾ ਬਣਾ ਲਓ। ਚੇਲੇ ਨੇ ਪਹਿਲੇ ਕੁਝ ਦਿਨ ਤਾਂ ਅਜਿਹਾ ਕੀਤਾ, ਪਰ ਫਿਰ ਆਲਸ ਕਾਰਨ ਅਨੁਸ਼ਾਸਨ ਛੱਡ ਦਿੱਤਾ।
ਗੁਰੂ ਜੀ ਨੇ ਚੇਲੇ ਨੂੰ ਬੁਲਾਇਆ ਤੇ ਸਮਝਾਇਆ, ਸਫਲਤਾ ਸਿਰਫ ਖੁਸ਼ੀ ਨਾਲ ਨਹੀਂ ਮਿਲਦੀ, ਸਗੋਂ ਨਿਯਮਤਾ ਤੇ ਅਨੁਸ਼ਾਸਨ ਤੋਂ ਵੀ ਮਿਲਦੀ ਹੈ। ਜੇਕਰ ਤੁਸੀਂ ਆਪਣੇ ਸਮੇਂ ਦਾ ਸਤਿਕਾਰ ਨਹੀਂ ਕਰਦੇ ਤਾਂ ਸਮਾਂ ਤੁਹਾਡਾ ਸਤਿਕਾਰ ਨਹੀਂ ਕਰੇਗਾ। ਚੇਲੇ ਨੇ ਗੁਰੂ ਦਾ ਕਹਿਣਾ ਮੰਨਿਆ ਤੇ ਆਪਣੀ ਜ਼ਿੰਦਗੀ ਨੂੰ ਅਨੁਸ਼ਾਸਨ ਨਾਲ ਬਤੀਤ ਕੀਤਾ। ਹੌਲੀ-ਹੌਲੀ ਉਸਨੇ ਆਪਣੇ ਸਾਰੇ ਟੀਚੇ ਪ੍ਰਾਪਤ ਕਰ ਲਏ ਤੇ ਰਾਮੂ ਨੂੰ ਅਹਿਸਾਸ ਹੋਇਆ ਉਸ ਦੀ ਰੂਟੀਨ ਹੀ ਅਸੰਗਤ ਹੈ, ਭਾਵ ਕਿ ਗਲਤ ਹੈ ਤੇ ਉਹ ਆਪਣੇ ਕੰਮਾਂ ਵਿੱਚ ਲਾਪਰਵਾਹ ਸੀ। ਉਸਨੇ ਸਾਧੂ ਮਹਾਰਾਜ ਨਾਲ ਵਾਅਦਾ ਕੀਤਾ ਉਹ ਅਨੁਸ਼ਾਸਨ ਦੀ ਪਾਲਣਾ ਕਰੇਗਾ ਤੇ ਅੰਤ ਵਿੱਚ ਸਾਧੂ ਮਹਾਰਾਜ ਨੇ ਕਿਹਾ, ਚੌਥੀ ਆਦਤ, ਅਸੰਗਤਾ। ਜੇਕਰ ਤੁਸੀਂ ਹਰ ਰੋਜ਼ ਕੁਝ ਨਵਾਂ ਸ਼ੁਰੂ ਕਰਦੇ ਹੋ ਪਰ ਇਸ ਨੂੰ ਪੂਰਾ ਨਹੀਂ ਕਰਦੇ, ਤਾਂ ਤੁਹਾਡੀ ਜ਼ਿੰਦਗੀ ਹਮੇਸ਼ਾ ਅਧੂਰੀ ਰਹਿ ਜਾਵੇਗੀ। ਉਸਨੇ ਇਸ ਨੂੰ ਬਿਹਤਰ ਢੰਗ ਨਾਲ ਸਮਝਣ ਲਈ ਇੱਕ ਹੋਰ ਕਹਾਣੀ ਸੁਣਾਈ ਕਿ ਇੱਕ ਆਦਮੀ ਨੇ ਆਪਣੇ ਪਿੰਡ ਵਿੱਚ ਇੱਕ ਸੁੰਦਰ ਬਾਗ ਲਗਾਉਣ ਦਾ ਸੁਪਨਾ ਵੇਖਿਆ। ਉਸਨੇ ਬਹੁਤ ਸਾਰੇ ਪੌਦੇ ਲਗਾਏ ਪਰ ਕਿਸੇ ਦੀ ਦੇਖਭਾਲ ਨਾ ਕੀਤੀ ਤੇ ਹਰ ਰੋਜ਼ ਇੱਕ ਨਵਾਂ ਪੌਦਾ ਲਗਾਇਆ ਕਰੇ, ਪਰ ਪੁਰਾਣੇ ਪੌਦਿਆਂ ਨੂੰ ਪਾਣੀ ਦੇਣਾ ਭੁੱਲ ਜਾਂਦਾ। ਕੁਝ ਸਮੇਂ ਬਾਅਦ ਉਸਦੇ ਸਾਰੇ ਪੌਦੇ ਸੁੱਕ ਗਏ ਤੇ ਜਦੋਂ ਉਸ ਨੂੰ ਪੁੱਛਿਆ ਗਿਆ ਉਹ ਫਲ ਕਿਉਂ ਨਹੀਂ ਦੇ ਰਹੇ, ਉਸਨੇ ਕਿਹਾ, ਮੈਂ ਹਰ ਵਾਰ ਇੱਕ ਨਵਾਂ ਕੰਮ ਸ਼ੁਰੂ ਕੀਤਾ ਸੀ ਪਰ ਕੋਈ ਵੀ ਕੰਮ ਪੂਰਾ ਨਹੀਂ ਕੀਤਾ, ਭਾਵ ਕਿ ਉਸ ਨੂੰ ਨੇਪਰੇ ਮੈਂ ਹੀ ਨਹੀਂ ਚੜ੍ਹਾਉਂਦਾ। ਸਾਧੂ ਮਹਾਰਾਜ ਨੇ ਕਿਹਾ, ਜੋ ਵਿਅਕਤੀ ਅਸੰਗਤ ਜੀਵਨ ਬਤੀਤ ਕਰਦਾ ਹੈ ਕਦੇ ਵੀ ਟੀਚੇ ਤੱਕ ਪਹੁੰਚ ਹੀ ਨਹੀਂ ਸਕਦਾ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਇਕਸਾਰਤਾ ਤੇ ਧਿਆਨ ਜ਼ਰੂਰੀ ਹੈ। ਰਾਮੂ ਨੂੰ ਅਹਿਸਾਸ ਹੋਇਆ ਕਿ ਉਹ ਬਹੁਤ ਸਾਰੇ ਕੰਮ ਸ਼ੁਰੂ ਕਰਦਾ ਸੀ ਪਰ ਉਸ ਨੂੰ ਕਦੇ ਪੂਰਾ ਨਹੀਂ ਕੀਤਾ। ਉਸਨੇ ਸਾਧੂ ਮਹਾਰਾਜ ਨਾਲ ਵਾਅਦਾ ਕੀਤਾ ਉਹ ਆਪਣੇ ਕੰਮਾਂ ਨੂੰ ਪੂਰਾ ਕਰਨ ਦੀ ਆਦਤ ਬਣਾਵੇਗਾ। ਸਾਧੂ ਮਹਾਰਾਜਾਂ ਦੇ ਸ਼ਬਦਾਂ ਦੇ ਵਿੱਚ ਰਾਮੂ ਦੇ ਜੀਵਨ ਤੇ ਡੂੰਘਾ ਪ੍ਰਭਾਵ ਪਿਆ। ਉਸਨੇ ਆਪਣੀਆਂ ਸਵੇਰ ਦੀਆਂ ਆਦਤਾਂ ਨੂੰ ਬਦਲਣ ਦਾ ਫੈਸਲਾ ਕੀਤਾ। ਹੁਣ ਸਵੇਰੇ ਉਹ ਜਲਦੀ ਉੱਠਦਾ, ਪ੍ਰਾਰਥਨਾ ਕਰਦਾ, ਧਿਆਨ ਨਾਲ ਆਪਣੇ ਕੰਮ ਦੀ ਸ਼ੁਰੂਆਤ ਕਰਦਾ ਸੀ ਤੇ ਧਿਆਨ ਨੇ ਉਸ ਨੂੰ ਮਾਨਸਿਕ ਸ਼ਾਂਤੀ ਦੇ ਦਿੱਤੀ। ਉਸ ਦੀ ਸੋਚ ਸਕਾਰਾਤਮਕ ਹੋ ਗਈ। ਉਸਨੇ ਆਪਣੇ ਖੇਤਾਂ ਵਿੱਚ ਮਨ ਲਾ ਕੇ ਕੰਮ ਕਰਨਾ ਰੂਟੀਨ ਬਣਾ ਲਈ। ਰਾਮੂ ਨੇ ਇਹ ਵੀ ਸਿੱਖਿਆ ਕਿ ਅਨੁਸ਼ਾਸਨ ਉਸ ਦੀ ਤਰੱਕੀ ਦਾ ਮੁੱਖ ਕਾਰਨ ਹੋਵੇਗਾ। ਉਸਨੇ ਹੁਣ ਫੈਸਲਾ ਕੀਤਾ ਹਰ ਰੋਜ਼ ਆਪਣੇ ਖੇਤ ਵਿੱਚ ਅੱਧਾ ਘੰਟਾ ਕੰਮ ਕਰੇਗਾ। ਇਸ ਤੋਂ ਬਾਅਦ ਪਰਿਵਾਰ ਨਾਲ ਸਮਾਂ ਬਿਤਾਵੇਗਾ। ਹਫ਼ਤੇ ਵਿੱਚ ਇੱਕ ਨਵੀਂ ਫਸਲ ਲਗਾਉਣ ਜਾਂ ਪੁਰਾਣੇ ਖੇਤਾਂ ਦੀ ਸਫਾਈ ਵਰਗੇ ਛੋਟੇ ਟੀਚੇ ਬਣਾਇਆ ਕਰੇਗਾ ਤੇ ਹਰ ਰੋਜ਼ ਆਪਣੇ ਟੀਚੇ ਨੂੰ ਪੂਰਾ ਕਰਨ ਵਿੱਚ ਰੁੱਝਿਆ ਰਹੇਗਾ। ਹੌਲੀ-ਹੌਲੀ ਰਾਮੂ ਨੇ ਜ਼ਿੰਦਗੀ ਵਿੱਚ ਬਦਲਾਅ ਵੇਖਣੇ ਸ਼ੁਰੂ ਕੀਤੇ। ਉਸ ਦੀ ਫਸਲ ਵੀ ਚੰਗੀ ਹੋਣੀ ਸ਼ੁਰੂ ਹੋ ਗਈ। ਹੁਣ ਪਿੰਡ ਦੇ ਲੋਕ ਉਸ ਦੀ ਮਿਹਨਤ ਦੀ ਪ੍ਰਸ਼ੰਸਾ ਕਰਨ ਲੱਗੇ ਤੇ ਆਪਣੀ ਕਮਾਈ ਦੇ ਨਾਲ ਬੱਚਿਆਂ ਨੂੰ ਉਸਨੇ ਪੜ੍ਹਾਇਆ। ਉਸਨੇ ਆਪਣੇ ਘਰ ਦੀ ਮੁਰੰਮਤ ਵੀ ਕਰਵਾਈ। ਸੀਤਾ ਲਈ ਇੱਕ ਨਵੀਂ ਮਸ਼ੀਨ ਖਰੀਦੀ, ਜਿਸ ਨਾਲ ਉਸ ਦਾ ਘਰੇਲੂ ਕੰਮ ਆਸਾਨ ਹੋ ਗਿਆ ਤੇ ਰਾਮੂ ਦੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਬਦਲਾਵ ਆ ਗਿਆ। ਪਿੰਡ ਦੇ ਲੋਕ ਜੋ ਕਦੇ ਉਸ ਨੂੰ ਆਲਸੀ ਤੇ ਅਸਫਲ ਇਨਸਾਨ ਆਖਦੇ ਸਨ, ਉਹ ਉਸ ਦੀ ਪ੍ਰਸ਼ੰਸਾ ਕਰਨ ਲੱਗੇ। ਸੀਤਾ ਵੀ ਆਪਣੇ ਪਤੀ ਦੀਆਂ ਨਵੀਆਂ ਆਦਤਾਂ ਵੇਖ ਕੇ ਖੁਸ਼ ਹੋਣ ਲੱਗੀ।
ਰਾਮ ਤੇ ਸੀਤਾ ਹੁਣ ਆਪਣੇ ਬੱਚਿਆਂ ਦੇ ਨਾਲ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਹਨ। ਮਹਾਰਾਜ ਦੁਆਰਾ ਦੱਸੇ ਗਏ ਚਾਰ ਆਦਤਾਂ ਨੇ ਹੀ ਰਾਮੂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਉਸਨੇ ਨਾ ਸਿਰਫ ਗਰੀਬੀ ਤੋਂ ਬਾਹਰ ਨਿਕਲਣ ਦਾ ਰਸਤਾ ਲੱਭਿਆ, ਸਗੋਂ ਮਨ ਤੇ ਆਤਮਾ ਨੂੰ ਸੰਤੁਸ਼ਟੀ ਤੇ ਸ਼ਾਂਤੀ ਵੀ ਪ੍ਰਾਪਤ ਕਰ ਲਈ। ਇਸ ਦੇ ਨਾਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਤੋਂ ਇਲਾਵਾ ਚਾਰ ਅਜਿਹੇ ਕੰਮ ਹਨ ਜੋ ਲੋਕ ਸਵੇਰੇ ਜਾਣੇ ਅਣਜਾਣੇ ਵਿੱਚ ਕਈ ਵਾਰ ਕਰਦੇ ਹਨ, ਜੋ ਉਹਨਾਂ ਦੇ ਕੰਮ ਅਤੇ ਸਿਹਤ ਨੂੰ ਪ੍ਰਭਾਵਿਤ ਕਰਦੇ ਹਨ। ਸ਼ਾਸਤਰਾਂ ਵਿੱਚ ਕੁਝ ਅਜਿਹੇ ਕੰਮਾਂ ਦਾ ਜ਼ਿਕਰ ਕੀਤਾ ਗਿਆ ਹੈ ਜੋ ਸਵੇਰੇ ਉੱਠਣ ਤੋਂ ਬਾਅਦ ਕਦੇ ਨਹੀਂ ਕਰਨੇ ਚਾਹੀਦੇ, ਤਾਂ ਚੰਗੀ ਕਿਸਮਤ ਦੀ ਬਜਾਏ ਫਿਰ ਬਦਕਿਸਮਤੀ ਪਰਛਾਵੇਂ ਵਾਂਗ ਪਿੱਛਾ ਕਰਨ ਲੱਗ ਜਾਂਦੀ ਹੈ। ਖੁਸ਼ੀ ਦੀ ਬਜਾਏ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗਣਾ ਸ਼ੁਰੂ ਹੋ ਜਾਂਦਾ ਹੈ। ਉਹ ਕਿਹੜੇ ਚਾਰ ਕੰਮ ਹਨ ਜੋ ਸਵੇਰੇ ਗਲਤੀ ਨਾਲ ਵੀ ਭੁੱਲ ਕੇ ਸਾਨੂੰ ਨਹੀਂ ਕਰਨੇ ਚਾਹੀਦੇ? ਸਭ ਤੋਂ ਪਹਿਲਾ ਕੰਮ ਤਾਂ ਹੈ ਜੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੀ ਸਵੇਰ ਹੀ ਨਹੀਂ ਸਗੋਂ ਤੁਹਾਡਾ ਪੂਰਾ ਦਿਨ ਵਧੀਆ ਰਹੇ, ਤੇ ਤੁਹਾਨੂੰ ਸਵੇਰੇ ਖੁਸ਼ ਰਹਿਣਾ ਚਾਹੀਦਾ ਹੈ ਤੇ ਦੂਜਿਆਂ ਨੂੰ ਵੀ ਖੁਸ਼ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਿਸੇ ਨਾਲ ਵੀ ਰੁੱਖਾ ਵਿਹਾਰ ਨਾ ਕਰੋ, ਗਲਤੀ ਨਾਲ ਵੀ ਕਿਸੇ ਨਾਲ ਝੂਠ ਨਾ ਬੋਲੋ। ਸਵੇਰੇ ਜਿੰਨਾ ਹੋ ਸਕੇ ਚੁੱਪ ਰਹਿਣ ਅਤੇ ਪਰਮਾਤਮਾ ਦਾ ਸਿਮਰਨ ਕਰਨ ਦੀ ਕੋਸ਼ਿਸ਼ ਕਰੋ। ਦੂਜਾ ਕੰਮ ਜੀ, ਹਰ ਸਵੇਰੇ ਬ੍ਰਹਮਾ ਮਹੂਰਤ ਵਿੱਚ ਉੱਠਣ ਲਈ ਕਿਹਾ ਜਾਂਦਾ ਹੈ, ਪਰ ਸਿਰਫ ਜਲਦੀ ਉੱਠਣ ਨਾਲ ਤੁਹਾਡਾ ਦਿਨ ਜਾਂ ਜ਼ਿੰਦਗੀ ਵਧੀਆ ਨਹੀਂ ਬਣਨੀ। ਇਸ ਨੂੰ ਬਿਹਤਰ ਬਣਾਉਣ ਲਈ ਤੁਹਾਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿਵੇਂ ਸਵੇਰੇ ਉੱਠਦਿਆਂ ਤੁਹਾਨੂੰ ਕਿਸੇ ਨਾਲ ਲੜਾਈ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਇਸ ਦਾ ਤਣਾਅ ਸਾਰਾ ਹੀ ਦਿਨ ਤੁਹਾਡੇ ਮਨ ਤੇ ਹਾਵੀ ਹੋ ਜਾਵੇਗਾ, ਤੁਹਾਡਾ ਮਨ ਚਿੰਤਾਗ੍ਰਸਤ ਹੋ ਜਾਵੇਗਾ। ਤੇ ਨੰਬਰ 3 ਜੀ, ਬਹੁਤ ਸਾਰੇ ਲੋਕ ਇਸ ਦੇ ਨਸ਼ੇ ਵਾਂਗ ਆਦੀ ਹਨ। ਉਹ ਆਪਣੇ ਦਿਨ ਦੀ ਸ਼ੁਰੂਆਤ ਖਾਲੀ ਪੇਟ ਜਾਂ ਕੌਫੀ ਜਾਂ ਚਾਹ ਪੀ ਕੇ ਕਰਦੇ ਹਨ, ਜੋ ਤੁਹਾਡੀ ਮੂੰਹ ਦੀ ਸਿਹਤ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਨੰਬਰ 4 ਜੀ, ਕਿ ਸਵੇਰੇ ਉੱਠਣ ਤੋਂ ਬਾਅਦ ਪਾਣੀ ਪੀਣਾ ਨਾ ਭੁੱਲੋ। ਬਿਸਤਰਿਆਂ ਤੋਂ ਉੱਠਦਿਆਂ ਹੀ ਆਪਣੇ ਆਪ ਨੂੰ ਹਾਈਡਰੇਟ ਕਰਨਾ ਹੈ ਨਾ, ਇਸ ਲਈ ਹਰ ਰੋਜ਼ ਸਵੇਰੇ ਖਾਲੀ ਪੇਟ ਇੱਕ ਜਾਂ ਦੋ ਗਲਾਸ ਪਾਣੀ ਪੀਣ ਦੇ ਬਹੁਤ ਸਾਰੇ ਫਾਇਦੇ ਹਨ। ਸਾਡੇ ਪਾਚਨ ਤੰਤਰ ਨੂੰ ਵਧੀਆ ਕਰਦਾ ਹੈ, ਮੈਟਾਬੋਲਿਜ਼ਮ ਲਈ ਫਾਇਦੇਮੰਦ ਹੁੰਦਾ ਹੈ। ਜੇਕਰ ਤੁਸੀਂ ਇਸ ਵਿੱਚ ਥੋੜ੍ਹਾ ਜਿਹਾ ਨਿੰਬੂ ਜਾਂ ਸ਼ਹਿਦ ਮਿਲਾ ਕੇ ਪੀਓਗੇ, ਮੋਟਾਪੇ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਲਾਭ ਹੋ ਜਾਵੇਗਾ। ਹਾਲਾਂਕਿ ਮੋਬਾਈਲ ਹੁਣ ਲੋਕਾਂ ਦੀ ਮੁੱਢਲੀ ਲੋੜ ਬਣ ਚੁੱਕਾ ਹੈ। ਇਸ ਤੋਂ ਬਿਨਾਂ ਬਹੁਤ ਸਾਰੇ ਕੰਮ ਅਸੰਭਵ ਹਨ, ਪਰ ਮਾਹਿਰਾਂ ਦੇ ਅਨੁਸਾਰ ਉੱਠਦਿਆਂ ਹੀ ਮੋਬਾਈਲ ਤੇ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ। ਇਸ ਲਈ ਪੂਰਾ ਦਿਨ ਹੁੰਦਾ ਹੈ, ਜਿੰਨਾ ਮਰਜ਼ੀ ਸਮਾਂ ਬਰਬਾਦ ਕਰ ਲਿਓ। ਜੇਕਰ ਤੁਸੀਂ ਵੀ ਸਵੇਰੇ ਉੱਠਦਿਆਂ ਟੀਵੀ ਦੇ ਸਾਹਮਣੇ ਬੈਠ ਜਾਂਦੇ ਹੋ ਤਾਂ ਧਿਆਨ ਰੱਖੋ, ਤੁਸੀਂ ਵੀ ਕੁਝ ਭੜਕਾਊ ਨਾ ਵੇਖੋ, ਜਿਸ ਦਾ ਸਿੱਧਾ ਅਸਰ ਤੁਹਾਡੇ ਕੰਮ ਜਾਂ ਤੁਹਾਡੇ ਮੂਡ ਤੇ ਪੈ ਜਾਵੇਗਾ।
ਤੇ ਸਾਡੇ ਵਿੱਚੋਂ ਕਈ ਜ਼ਿਆਦਾਤਰ ਲੋਕ ਸਵੇਰੇ ਜਲਦੀ ਉੱਠਣਾ ਪਸੰਦ ਨਹੀਂ ਕਰਦੇ। ਕੁਝ ਲੋਕ ਤਾਂ ਅਜਿਹੇ ਹੋਣਗੇ ਜੋ ਸਵੇਰੇ ਬਿਸਤਰੇ ਤੇ ਉੱਠਣ ਤੋਂ ਬਾਅਦ ਘਰ ਵਿੱਚ ਵੀ ਇੱਧਰ ਉੱਧਰ ਲੇਟ ਜਾਂਦੇ ਹਨ। ਇਹ ਇੱਕ ਗਲਤ ਆਦਤ ਹੈ ਜਿਸ ਕਾਰਨ ਤੁਸੀਂ ਸਿਰਫ ਕਾਫੀ ਨੀਂਦ ਲੈਣ ਤੋਂ ਬਾਅਦ ਵੀ ਤਾਜ਼ਾ ਮਹਿਸੂਸ ਕਦੇ ਵੀ ਨਹੀਂ ਕਰ ਸਕਦੇ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਜੀਵ ਜੰਤੂ ਆਉਂਦਾ ਹੈ, ਭਾਵ ਕਿ ਜਾਂ ਕੁੱਤਾ ਜਾਂ ਗਾਂ ਆਉਂਦੀ ਹੈ, ਤਾਂ ਉਸ ਨੂੰ ਪ੍ਰਸ਼ਾਦਾ ਸਵੇਰੇ ਸਵੇਰੇ ਤੁਹਾਨੂੰ ਜ਼ਰੂਰ ਪਾਉਣਾ ਚਾਹੀਦਾ ਹੈ। ਤੇ ਨਾਲ ਹੀ ਨਾਲ ਕਿਹਾ ਜਾਂਦਾ ਹੈ ਕਿ ਦੇਵੀ ਲਕਸ਼ਮੀ ਤੁਲਸੀ ਦੇ ਪੌਦੇ ਵਿੱਚ ਨਿਵਾਸ ਕਰਦੀ ਹੈ, ਇਸ ਲਈ ਕਦੇ ਵੀ ਸਵੇਰੇ ਬਿਨਾਂ ਇਸ਼ਨਾਨ ਕੀਤੇ ਤੁਲਸੀ ਦੇ ਪੱਤੇ ਨਹੀਂ ਤੋੜਨੇ ਚਾਹੀਦੇ ਤੇ ਤੁਲਸੀ ਦੇ ਪੌਦੇ ਨੂੰ ਪਾਣੀ ਦੇਣਾ ਬਹੁਤ ਹੀ ਜ਼ਰੂਰੀ ਹੈ। ਕਿਹਾ ਜਾਂਦਾ ਹੈ ਦੇਵੀ ਲਕਸ਼ਮੀ ਘਰ ਦੇ ਮੁੱਖ ਦਰਵਾਜ਼ੇ ਰਾਹੀਂ ਪ੍ਰਵੇਸ਼ ਕਰਦੀ ਹੈ। ਸਵੇਰੇ ਕਦੇ ਵੀ ਘਰ ਦੇ ਮੁੱਖ ਦਰਵਾਜ਼ੇ ਤੇ ਕੂੜਾ ਨਾ ਇਕੱਠਾ ਕਰੋ ਤੇ ਕਦੇ ਵੀ ਦਰਵਾਜ਼ੇ ਤੇ ਗੰਦਗੀ ਇਕੱਠੀ ਹੋਣ ਹੀ ਨਾ ਦਿਓ। ਸਵੇਰੇ ਸਭ ਤੋਂ ਪਹਿਲਾਂ ਮੁੱਖ ਦਰਵਾਜ਼ੇ ਤੇ ਝਾੜੂ ਲਗਾ ਕੇ ਸਾਫ਼ ਕਰ ਦਿਓ। ਸੋ ਦੋਸਤੋ, ਇਹ ਸੀ ਜੀ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਜਾਣਕਾਰੀ। ਜੇਕਰ ਮੰਨ ਲੈਂਦੇ ਹੋ, ਤੁਹਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ। ਧੰਨਵਾਦ।